ਬੇਸ਼ੱਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਸਖਤੀ ਕੀਤੀ ਗਈ ਹੈ, ਬੇਸ਼ੱਕ ਉੱਥੋਂ ਦੀ ਬਾਰਡਰ ਸਿਕਿਉਰਿਟੀ ਏਜੰਸੀ ਹੈ ਜਿਹੜੀ, ਉਹਦੇ ਵੱਲੋਂ ਸਖਤੀ ਕੀਤੀ ਗਈ ਹੈ, ਬੇਸ਼ੱਕ ਉੱਥੇ ਡੌਂਕੀ ਲਾ ਕੇ ਜਾਣ ਵਾਲੇ ਲੋਕਾਂ ਦੀ ਗਿਣਤੀ ਵਕਤੀ ਤੌਰ ਦੇ ਉੱਤੇ ਘਟੀ ਹੋਈ ਹੈ, ਪਰ ਜਾਣਕਾਰੀਆਂ ਭਾਈ ਇਹ ਵੀ ਦੱਸਦੀਆਂ ਕਿ ਪੰਜਾਬ ਦੇ ਲੋਕਾਂ ਦਾ ਉਹ ਹਿੱਸਾ ਜਿਹੜਾ ਕਿ ਡੌਂਕੀ ਲਾ ਕੇ ਕਿਸੇ ਵੀ ਹਾਲ ਦੇ ਵਿੱਚ ਅਮਰੀਕਾ ਦੇ ਅੰਦਰ ਦਾਖਲ ਹੋਣਾ ਚਾਹੁੰਦਾ, ਉਹ ਏਜੰਟਾਂ ਦੇ ਉੱਤੇ ਟੇਕ ਲਾਈ ਬੈਠਾ ਵੀ ਜਿਹੜਾ ਤੁਹਾਨੂੰ 40 ਲੱਖ ਰੁਪਈਆ, ਜਿਹੜਾ ਤੁਹਾਨੂੰ 50 ਲੱਖ ਰੁਪਈਆ, 60 ਲੱਖ ਰੁਪਈਆ ਜਾਂ ਜਿੰਨੇ ਦੇ ਵਿੱਚ ਵੀ ਸੌਦਾ ਹੋਇਆ ਸੀ, ਜਿਹੜਾ ਤੁਹਾਨੂੰ ਦਿੱਤਾ ਸੀ, ਜਾਂ ਤਾਂ ਉਹ ਪੈਸੇ ਵਾਪਸ ਕਰ ਦਿਓ ਤੇ ਜਾਂ ਫਿਰ ਸਾਨੂੰ ਜਿਵੇਂ ਕਿਵੇਂ ਪਹੁੰਚਾਓ ਅਮਰੀਕਾ ਦਾ ਮਤਲਬ ਅਮਰੀਕਾ, ਉਸ ਤਾਂ ਜਾਣਾ ਹੀ ਜਾਣਾ। ਤੇ ਏਜੰਟ ਇਹ ਗੱਲ ਕਹਿ ਰਹੇ ਆ ਕਿ ਮਹੀਨੇ 4 ਕੁ ਠਹਿਰ ਜੋ, ਟਰੰਪ ਦਾ ਗੁੱਸਾ ਇੱਕਦਮ ਸ਼ਾਂਤ ਹੋ ਰਿਹਾ ਤੇ ਟਰੰਪ ਦੀਆਂ ਨੀਤੀਆਂ ਦੇ ਵਿੱਚ ਬਦਲਾਅ ਹੋ ਜਾਣਾ, ਤੇ ਜੋ ਤੱਤਾ ਭਾਰਾ ਹੋ ਕੇ ਵੀ ਭਾਈ ਇਹਨੂੰ ਵੀ ਕੱਢ ਦਿਓ, ਇਹਨੂੰ ਵੀ ਕੱਢ ਦਿਓ, ਇਹਨੂੰ ਵੀ ਕੱਢ ਦਿਓ, ਜਿਵੇਂ ਹੁਣ ਭਰ ਭਰ ਕੇ ਜਹਾਜ਼ ਨਹੀਂ ਆ ਰਹੇ ਪੰਜਾਬ ਦੇ ਵੱਲ ਜਾਂ ਭਾਰਤ ਦੇ ਹੋਰ ਹਿੱਸਿਆਂ ਦੇ ਵੱਲ, ਇਹਦਾ ਮਤਲਬ ਇਹ ਆ ਕਿ ਹੁਣ ਸਾਰਾ ਕੁਝ ਠੰਡੇ ਬਸਤੇ ਦੇ ਵਿੱਚ ਪਹਿਲਾਂ ਵਾਂਗੂ ਪੈ ਜਾਣਾ। ਇਸ ਕਰਕੇ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰਸੋਂ ਨਹੀਂ ਤਾਂ 3 ਮਹੀਨਿਆਂ ਨੂੰ ਤੁਹਾਨੂੰ ਅਸੀਂ ਉਹਨਾਂ ਪੈਸਿਆਂ ਦੇ ਵਿੱਚ ਹੀ ਅਮਰੀਕਾ ਦੇ ਵਿੱਚ ਦਾਖਲ ਕਰਵਾ ਦਿਆਂਗੇ, ਤੁਸੀਂ ਵੇਟ ਕਰ ਲਓ। ਤੇ ਇਹ ਗੱਲ ਦੀ ਚਾਈਂ ਚਾਈਂ ਉਡੀਕ ਵੀ ਕੀਤੀ ਜਾ ਰਹੀ ਹੈ ਵੀ ਭਾਈ ਉਹ ਵੇਲਾ ਕਦੋਂ ਆਊਗਾ ਜਦੋਂ ਅਸੀਂ ਮੈਕਸੀਕੋ ਵਾਲੀ ਕੰਧ ਪਾਰ ਕਰਨੀ ਆ। ਮਤਲਬ ਪੰਜਾਬੀਆਂ ਨੇ ਬੀਤੇ ਤੋਂ ਕਦੇ ਕੁਝ ਸਿੱਖਿਆ ਨਹੀਂ, ਇਹ ਪੰਜਾਬ ਦੇ ਲੋਕਾਂ ਦੇ ਸੁਭਾਅ ਦੇ ਵਿੱਚ ਗੱਲ ਸ਼ਾਮਲ ਹੈ ਹੀ ਨਹੀਂ। ਮੈਂ ਵੱਖ-ਵੱਖ ਮੁੱਦਿਆਂ ਦੇ ਉੱਤੇ ਦੇਖਦਾ ਹੁੰਦਾ ਵੀ ਸੁਭਾਅ ਦੇ ਵਿੱਚ ਗੱਲ ਹੀ ਨਹੀਂ ਸ਼ਾਮਲ ਕਿ ਅਸੀਂ ਲੰਮਾ ਸਮਾਂ ਕਿਸੇ ਗੱਲ ਨੂੰ ਚੇਤੇ ਰੱਖੀਏ, ਜੋ ਸਾਡੇ ਨਾਲ ਜਾਂ ਸਾਡੇ ਭੈਣਾਂ ਵੀਰਾਂ ਦੇ ਨਾਲ ਵਾਪਰਿਆ ਬੀਤੇ ਦੇ ਵਿੱਚ, ਉਹਦੇ ਤੋਂ ਅਸੀਂ ਸਬਕ ਲਈਏ ਤੇ ਅਸੀਂ ਲੁੱਟੇ ਨਾ ਜਾਈਏ, ਅਸੀਂ ਪੱਟੇ ਨਾ ਜਾਈਏ, ਅਸੀਂ ਖੁੰਗਲ ਨਾ ਹੋਈਏ। ਸਾਨੂੰ ਇਹ ਹੁੰਦਾ ਜੀ ਕਿ ਚਲੋ ਕੋਈ ਗੱਲ ਨਹੀਂ, ਉਹਦਾ ਨਹੀਂ ਲੱਗਾ ਸੂਤ ਆਪਣਾ ਲੱਗ ਜਾਣਾ, ਜੁਗਾੜ ਤਾਂ ਆਪਣਾ ਲੱਗ ਹੀ ਜਾਣਾ। ਇਸ ਜੁਗਾੜ ਨੇ ਪੰਜਾਬੀਆਂ ਨੂੰ ਕਿੱਥੋਂ ਕਿੱਥੋਂ ਤੱਕ ਪਹੁੰਚਾਤਾ, ਨਾ ਜ਼ਮੀਨਾਂ ਜੋਗੇ ਛੱਡਿਆ, ਨਾ ਘਰ ਜੋਗੇ ਛੱਡਿਆ। ਤੇ ਬਾਅਦ ਦੇ ਵਿੱਚ ਅਸੀਂ ਸੜਕਾਂ ਦੇ ਉੱਤੇ ਆ ਕੇ ਧਰਨੇ ਲਾਉਂਦੇ ਹੁੰਦੇ ਆ ਕਿ ਏਜੰਟ ਸਾਡੇ ਪੈਸੇ ਨਹੀਂ ਮੋੜਦੇ, ਤੇ ਜਦੋਂ ਏਜੰਟ ਨੂੰ ਪੈਸੇ ਫੜਾਉਣੇ ਹੁੰਦੇ ਉਦੋਂ ਅਸੀਂ ਕਿਸੇ ਨੂੰ ਦੱਸਦੇ ਨਹੀਂ ਕਿ ਭਾਈ ਅਸੀਂ ਇਹਨੂੰ ਪੈਸੇ ਫੜਾਉਣ ਲੱਗੇ ਆ। ਹੁਣ ਇੱਕ ਹੋਰ ਗੱਲ ਸਾਹਮਣੇ ਆਈ ਆ, ਜਿਹੜੇ ਪੰਜਾਬੀਆਂ ਨੂੰ ਆਦਤ ਆ, ਕਿਉਂਕਿ ਸਾਨੂੰ ਤਾਂ ਕਿਸੇ ਨਾ ਕਿਸੇ ਨੂੰ ਗਾਲ ਕੱਢਣ ਦੀ, ਸਾਨੂੰ ਕੋਈ ਨਾ ਕੋਈ ਚੱਕਵੀਂ ਗੱਲ ਕਰਨ ਦੀ, ਸਾਨੂੰ ਕਿਸੇ ਨਾ ਕਿਸੇ ਦੇ ਉੱਤੇ ਟਿੱਪਣੀ ਕਰਨ ਦੀ ਭੈੜੀ ਆਦਤ ਹੈਗੀ ਆ, ਪਰ ਜਿਹੜੇ ਪੰਜਾਬੀਆਂ ਨੂੰ ਭਾਈ ਇਹ ਆਦਤ ਹੈ ਤੇ ਉਹ ਅਮਰੀਕਾ ਦੇ ਵਿੱਚ ਜਾਂ ਹੋਰ ਵੱਖ-ਵੱਖ ਦੇਸ਼ਾਂ ਦੇ ਵੱਲ ਜਾਣ ਦੇ ਚਾਹਵਾਨ ਆ, ਉਹ ਭਾਈ ਆਪਣੀ ਆਦਤ ਨੂੰ ਬੰਦ ਕਰ ਲੈਣ, ਆਪਣੀ ਆਦਤ ਨੂੰ ਖਤਮ ਕਰ ਲੈਣ। ਕਿਉਂਕਿ ਜਦੋਂ ਹੁਣ ਤੁਸੀਂ ਆਪਣਾ ਵੀਜ਼ਾ ਅਪਲਾਈ ਕਰਦੇ ਆ ਤਾਂ ਉਹ ਤੁਹਾਡੇ ਜਿਹੜੀ ਇਮੀਗ੍ਰੇਸ਼ਨ ਅਧਿਕਾਰੀ ਆ, ਉਹ ਤੁਹਾਡੀ ਫੇਸਬੁੱਕ ਵੀ ਦੇਖਦੇ ਆ, ਉਹ ਤੁਹਾਡੇ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਦੇਖਦੇ ਆ, ਉਹ ਤੁਹਾਡੇ ਵੱਲੋਂ ਪਾਈਆਂ ਹੋਈਆਂ ਪੋਸਟਾਂ ਪਿਛਲੇ ਕਈ ਮਹੀਨਿਆਂ ਦੀਆਂ ਪੜਤਾਲ ਕਰਦੇ ਆ ਕਿ ਇਸ ਬੰਦੇ ਦੀ ਸੋਚ ਕੀ ਆ, ਇਸ ਬੰਦੇ ਦੀ ਵਿਚਾਰਧਾਰਾ ਕੀ ਆ, ਇਹ ਬੰਦਾ ਸਮਾਜ ਦੇ ਬਾਰੇ ਕੀ ਨਜ਼ਰੀਆ ਰੱਖਦਾ ਤੇ ਇਹ ਕਿਹੜੇ ਗਰੁੱਪ ਦੇ ਨਾਲ ਸੰਬੰਧਿਤ ਆ, ਇਹਦੀ ਕਿਹੜੀ ਧਾਰਨਾ ਹੈਗੀ ਆ, ਉਹ ਇਹਦੀ ਪੜਤਾਲ ਕਰਦੇ ਆ। ਜੇ ਤੁਸੀਂ ਉੱਥੇ ਚੱਕਵੀਆਂ ਗੱਲਾਂ ਕੀਤੀਆਂ ਹੋਣ ਤੇ ਗਾਲਾਂ ਗੂਲਾਂ ਕੱਢੀਆਂ ਹੋਣ ਤੇ ਤੁਸੀਂ ਹਥਿਆਰਾਂ ਦਾ ਪ੍ਰਦਰਸ਼ਨ ਕਰਦੇ ਹੋਵੋ, ਤੁਸੀਂ ਚੰਦ ਵੱਲ ਥੁੱਕਦੇ ਹੋਵੋ ਤੇ ਤੁਸੀਂ ਚੱਬ ਕੇ ਗੱਲ ਕਰਨ ਦੇ ਆਦੀ ਹੋਵੋ, ਤਾਂ ਇਹ ਤੁਹਾਡੇ ਬਾਰੇ ਰਾਏ ਬਣ ਜਾਂਦੀ ਹੈ ਕਿ ਇਹ ਬੰਦਾ ਇਸ ਕਾਬਿਲ ਨਹੀਂ, ਇਹ ਸਾਡੇ ਦੇਸ਼ ਦੇ ਵਿੱਚ ਆ ਕੇ ਵੀ ਕੋਈ ਨਾ ਕੋਈ ਭਸੂੜੀ ਵਾਲੀ ਗੱਲ ਕਰਿਆ ਕਰੂਗਾ। ਸੋ ਜਿਨ੍ਹਾਂ ਨੂੰ ਭਸੂੜੀਆਂ ਪਾਉਣ ਦੀ ਆਦਤ ਆ ਜਾਂ ਹਥਿਆਰ ਹੱਥ ਦੇ ਵਿੱਚ ਫੜ ਕੇ ਤੇ ਗੋਲੀਆਂ ਚਲਾਉਂਦਿਆਂ ਦੀਆਂ ਫੋਟੋਆਂ ਫੇਸਬੁੱਕ ਦੇ ਉੱਤੇ ਪਾਉਣ ਦੀ ਆਦਤ ਆ, ਜਾਂ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਕੋਈ ਨਾ ਕੋਈ ਫੁਕਰੀ ਵਾਲੀ ਗੱਲ ਕਰਦੇ ਹੀ ਰਹਿੰਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਭਾਈ ਤੁਸੀਂ ਆਪਦੇ ਰਾਹ ਆਪੇ ਬੰਦ ਕਰੀ ਜਾਂਦੇ ਆ। ਤੁਸੀਂ ਇੱਦਾਂ ਦੀਆਂ ਗੱਲਾਂ ਤੋਂ ਗੁਰੇਜ਼ ਕਰੋ। ਤੁਹਾਡੇ ਲਈ ਇਹ ਗੱਲਾਂ ਔਕੜ ਪੇਸ਼ ਕਰਨਗੀਆਂ, ਤੁਹਾਡੇ ਲਈ ਇਹ ਗੱਲਾਂ ਬਹੁਤ ਵੱਡੀ ਦਿੱਕਤ ਪੇਸ਼ ਕਰਨਗੀਆਂ। ਫਿਰ ਜੋ ਆਪਾਂ ਕਹਿੰਦੇ ਹੁੰਦੇ ਵੀ ਕਿਸਮਤ 'ਚ ਲਿਖਿਆ ਹੀ ਨਹੀਂ ਸੀ, ਆਪਦੀਆਂ ਉਂਗਲਾਂ ਦੇ ਉੱਤੇ ਕਾਬੂ ਰੱਖਿਆ ਕਰੋ, ਆਪਦੇ ਹੱਥਾਂ ਦੇ ਉੱਤੇ, ਦਿਮਾਗ ਦੇ ਘੋੜਿਆਂ ਦੇ ਉੱਤੇ ਕਾਬੂ ਰੱਖਿਆ ਕਰੋ। ਵਾਜਬ ਗੱਲ ਤਰੀਕੇ ਦੇ ਨਾਲ, ਤਹਿਜ਼ੀਬ ਦੇ ਨਾਲ, ਮਰਿਆਦਾ ਵਿੱਚ ਰਹਿ ਕੇ ਕਰਨ ਦਾ ਆਪਾਂ ਵੱਲ ਸਿੱਖੀਏ। ਜਿਹੜੇ ਵੀ ਲੋਕ ਫੁਕਰੀਆਂ ਮਾਰਦੇ ਆ, ਖਾਸ ਕਰਕੇ ਹਥਿਆਰਾਂ ਨਾਲ ਫੁਕਰੀਆਂ ਮਾਰਨ ਵਾਲੇ ਤੇ ਖਾਸ ਕਰਕੇ ਇੱਕ ਵੱਖਰੀ ਵਿਚਾਰਧਾਰਾ ਦੀ ਗੱਲ ਕਰਕੇ ਵੀ ਅਸੀਂ ਤਾਂ ਚੱਕ ਹੀ ਦਿੰਦੇ ਹੁੰਦੇ ਆ, ਅਸੀਂ ਤਾਂ ਬਸ ਐਂ ਕਰ ਹੀ ਦਿੰਦੇ ਹੁੰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਭਾਈ ਤੁਸੀਂ ਥੋੜ੍ਹਾ ਜਿਹਾ ਠੰਡੇ ਮੱਤੇ ਚੱਲਿਆ ਕਰੋ, ਤੁਸੀਂ ਦਿਮਾਗ ਦੇ ਘੋੜੇ ਬਾਹਲੇ ਨਾ ਭਜਾਇਆ ਕਰੋ, ਕਿਉਂਕਿ ਤੁਹਾਡੇ ਲਈ ਇਹ ਗੱਲਾਂ ਦਿੱਕਤ ਵਾਲੀਆਂ। ਫਿਰ ਪਤਾ ਨਹੀਂ ਕਹਿੰਦੇ ਹੁੰਦੇ ਵੀ ਉਦੋਂ ਦਿਨ ਨਹੀਂ ਚੰਗੇ ਚੱਲਦੇ ਸੀ, ਏਜੰਟ ਮਾੜਾ ਮਿਲ ਗਿਆ, ਉਹ ਜਿਹਨੇ ਫਾਰਮ ਭਰਿਆ ਉਹਨੇ ਵਿੱਚ ਗਲਤੀ ਕਰਤੀ। ਸੋ ਪਹਿਲਾਂ ਆਪਾਂ ਆਪਦੀਆਂ ਗਲਤੀਆਂ ਸੁਧਾਰੀਏ ਤੇ ਫਿਰ ਆਪਾਂ ਦੂਜੇ ਦੇ ਵਿੱਚ ਨੁਕਸ ਕੱਢਾਂਗੇ। ਦੂਜੀ ਗੱਲ ਇਹ ਹੈ ਕਿ ਜਿਹੜਾ ਮੈਂ ਨਿੱਜੀ ਤੌਰ ਤੇ ਤਜਰਬਾ ਕੀਤਾ, ਇਸ ਵੇਲੇ ਜਦੋਂ ਮੈਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਦੇ ਵਿੱਚ ਆ, ਜਿੱਥੇ ਕਿ ਇਸ ਵੇਲੇ ਠੰਡ ਪੈਣੀ ਸ਼ੁਰੂ ਹੋ ਗਈ ਆ। ਅਸੀਂ ਅੰਮ੍ਰਿਤਸਰ ਤੋਂ ਚੱਲੇ ਤੇ ਸਿਡਨੀ ਦੇ ਵਿੱਚ ਆਏ ਆ ਤੇ ਰਾਹ ਦੇ ਵਿੱਚ ਸਾਡਾ ਠਹਿਰਾਅ ਸੀਗਾ, ਸਟੇ ਸੀ ਲਗਭਗ 4.5-5 ਘੰਟਿਆਂ ਦੀ ਸਿੰਗਾਪੁਰ ਦੇ ਵਿੱਚ। ਜਦੋਂ ਅਸੀਂ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਚੱਲੇ ਆ ਬਾਕੀ ਸਵਾਰੀਆਂ ਵਾਂਗੂ, ਉੱਥੇ ਇੱਕ ਮਾਤਾ ਜੀ, ਸਤਿਕਾਰਯੋਗ ਮਾਤਾ ਜੀ, ਪੰਜਾਬਣ, ਉਮਰ ਲਗਭਗ 80 ਸਾਲ ਉਹਨਾਂ ਦੀ। ਉਹ ਮਾਤਾ ਜੀ ਵੀ ਉੱਥੇ ਸੀ, ਉਹਨਾਂ ਨੇ ਧੀ ਪੁੱਤ ਨੇ ਬੁਲਾਇਆ ਹੋਊਗਾ ਉਹਨਾਂ ਨੂੰ ਵੀ, ਚਲੋ ਵਧੀਆ ਗੱਲ ਆ। ਪਰ ਮਾਤਾ ਜੀ ਬਿਲਕੁਲ ਵੀ ਪੜ੍ਹੇ ਲਿਖੇ ਨਹੀਂ ਸੀ। ਮਾਤਾ ਜੀ ਨੂੰ ਕੋਈ ਜਾਣਕਾਰੀ ਨਹੀਂ ਸੀ ਕਿ ਇਮੀਗ੍ਰੇਸ਼ਨ ਚੈਕਿੰਗ ਕਿਵੇਂ ਹੁੰਦੀ ਹੈ। ਮਾਤਾ ਜੀ ਨੂੰ ਨਹੀਂ ਸੀ ਪਤਾ ਕਿ ਲਗੇਜ ਕਿੱਥੇ ਜਮ੍ਹਾਂ ਕਰਵਾਈਦਾ, ਬੋਰਡਿੰਗ ਪਾਸ ਕਿੱਥੋਂ ਲਈਦਾ। ਮਾਤਾ ਜੀ ਨੂੰ ਕੋਈ ਪਤਾ ਨਹੀਂ ਸੀ ਕਿ ਗੇਟ ਨੰਬਰ ਕਿਹੜੇ ਤੋਂ ਕਿਹੜੇ ਪਾਸੇ ਨੂੰ ਹੋਣਾ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਸਾਈਨ ਲੱਗੇ ਆ, ਉਹਦੇ ਆਧਾਰ ਦੇ ਉੱਤੇ ਆਪਾਂ ਉਸ ਗੇਟ ਦੇ ਉੱਤੇ ਪਹੁੰਚਣਾ ਜਿੱਥੇ ਉਹਦਾ ਜਹਾਜ਼ ਲੱਗਾ ਹੋਊਗਾ। ਅਸੀਂ ਜਿੰਨੀ ਕੁ ਸਾਡੀ ਸੋਚ ਸੀ ਮਾਤਾ ਜੀ ਦੀ ਮਦਦ ਕੀਤੀ, ਜਹਾਜ਼ ਦੇ ਵਿੱਚ ਬਿਠਾਇਆ ਵੀ, ਉਹਨਾਂ ਨੂੰ ਉਤਰਨ ਤੱਕ ਦੀ ਜ਼ਿੰਮੇਵਾਰੀ ਵੀ ਨਿਭਾਈ। ਚਲੋ ਇਹ ਤਾਂ ਹੋ ਗਈ ਚਲੋ ਸਾਡੇ ਹਿੱਸੇ ਦੇ ਵਿੱਚ ਆਉਂਦੀ ਗੱਲ, ਪਰ ਮੇਰੀ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਭੈਣਾਂ ਵੀਰਾਂ ਨੂੰ ਇੱਕ ਬੇਨਤੀ ਆ, ਤੁਸੀਂ ਸਾਰੇ ਹੀ ਬਹੁਤ ਚੰਗੇ ਹੋ ਤੇ ਤੁਸੀਂ ਆਪਣੇ ਮਾਂ-ਬਾਪ ਨੂੰ ਸਮੇਂ-ਸਮੇਂ ਤੇ ਬੁਲਾਉਂਦੇ ਹੋ, ਵਧੀਆ ਗੱਲ ਆ। ਤੁਹਾਡੇ ਮਾਂ-ਬਾਪ ਨੇ ਹੁਣ ਇਹ ਸੰਸਾਰ, ਇਹ ਧਰਤੀ, ਉਹ ਦੇਸ਼ ਜਿੱਥੇ ਤੁਸੀਂ ਰਹਿੰਦੇ ਆ, ਤੁਹਾਡੇ ਕਰਕੇ ਦੇਖਣਾ। ਪਰ ਤੁਹਾਨੂੰ ਵੀ ਪਤਾ ਹੀ ਆ ਵੀ ਤੁਹਾਡੇ ਮਾਤਾ-ਪਿਤਾ ਭੋਲੇ ਆ, ਤੁਹਾਨੂੰ ਵੀ ਤਾਂ ਪਤਾ ਹੀ ਆ ਕਿ ਤੁਹਾਡੇ ਮਾਤਾ-ਪਿਤਾ ਜੀ ਪੜ੍ਹੇ ਲਿਖੇ ਨਹੀਂ। ਤੁਸੀਂ ਟਿਕਟ ਭੇਜਤੀ, ਵੀਜ਼ਾ ਲੱਗ ਗਿਆ, ਵਧੀਆ ਗੱਲ ਆ, ਪਰ ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਕਿ ਭਾਈ ਜਹਾਜ਼ਾਂ ਵਾਲੇ ਅੱਡੇ ਦੇ ਉੱਤੇ, ਹਵਾਈ ਅੱਡੇ ਤੇ ਕਿਵੇਂ ਵਿਚਰਨਾ। ਉਹਨਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ ਕਿ ਭਾਈ ਬੋਰਡਿੰਗ ਪਾਸ ਕਿਵੇਂ ਲੈਣਾ। ਉਹਨਾਂ ਨੂੰ ਪਤਾ ਹੀ ਨਹੀਂ ਕਿ ਲਗੇਜ ਕਿਵੇਂ ਜਮ੍ਹਾਂ ਕਰਾਉਣਾ। ਉਹਨਾਂ ਨੂੰ ਪਤਾ ਹੀ ਨਹੀਂ ਕਿ ਇਮੀਗ੍ਰੇਸ਼ਨ ਦੇ ਵੱਲੋਂ ਜੇਕਰ ਕੋਈ ਸਵਾਲ ਪੁੱਛਿਆ ਜਾਵੇ ਉਹਦਾ ਉੱਤਰ ਕਿਵੇਂ ਦੇਣਾ। ਤੁਸੀਂ ਕੁਝ ਹੋਰ ਦੱਸਿਆ ਹੋ ਸਕਦਾ, ਮਾਤਾ ਪਿਤਾ ਭੋਲੇ ਆ, ਸ਼ਾਇਦ ਉਹ ਹੋਰ ਉੱਤਰ ਦੇਣ। ਤੇ ਪਿਛਲੇ ਦਿਨੀ ਟੋਰਾਂਟੋ ਦੇ ਵਿੱਚੋਂ ਇਹ ਖਬਰ ਆਈ ਵੀ ਸੀ, ਮਾਪਿਆਂ ਨੂੰ ਬੁਲਾਇਆ ਗਿਆ ਇੱਕ ਪੁੱਤ ਦੇ ਵੱਲੋਂ ਤੇ ਉੱਥੇ ਜਿਹੜੇ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਰਹਿਣ ਵਾਲੇ ਆ ਬਜ਼ੁਰਗ ਜੋੜਾ, ਉਹ ਉੱਥੇ ਪਹੁੰਚ ਗਿਆ ਜੀ, ਟੋਰਾਂਟੋ ਵਾਲੇ ਹਵਾਈ ਅੱਡੇ ਤੇ ਵੀ ਕਹਿੰਦੇ ਪਹੁੰਚ ਗਿਆ।
ਪਰ ਜਦੋਂ ਉੱਥੇ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੇ ਸਵਾਲ ਕੀਤਾ ਉਹਨਾਂ ਨੂੰ, ਤੇ ਬਜ਼ੁਰਗਾਂ ਨੂੰ ਸਹੀ ਤਰੀਕੇ ਦੇ ਨਾਲ ਅੰਗਰੇਜ਼ੀ ਦੇ ਵਿੱਚ ਉੱਤਰ ਨਹੀਂ ਦੇਣਾ ਆਇਆ, ਗੱਲ ਸਮਝੇ ਹੀ ਨਹੀਂ, ਬੋਲਦੇ ਕਿਵੇਂ। ਫਿਰ ਉਹਨਾਂ ਨੇ ਪੰਜਾਬੀ ਦੇ ਵਿੱਚ ਉਲੱਥਾ ਕਰਨ ਵਾਲੇ ਨੂੰ ਬੁਲਾਇਆ, ਅਧਿਕਾਰੀ ਨੂੰ। ਉਹਨੇ ਸਵਾਲ ਕੀਤੇ ਤੇ ਸੰਤੁਸ਼ਟੀਜਨਕ ਉੱਤਰ ਫੇਰ ਨਹੀਂ ਦੇ ਸਕੇ ਤੇ ਉਹਨੀਂ ਪੈਰੀਂ ਵਾਪਸ ਭੇਜ ਦਿੱਤੇ ਗਏ। ਦਿੱਲੀ ਦੇ ਏਅਰਪੋਰਟ ਦੇ ਉੱਤੇ ਕੁਝ ਘੰਟਿਆਂ ਬਾਅਦ ਫਿਰ ਉਹ ਬਜ਼ੁਰਗ ਜੋੜਾ ਪਹੁੰਚ ਗਿਆ ਤੇ ਬਾਹਰ ਖੜਾ ਉਹਨਾਂ ਦਾ ਪੁੱਤ ਉਡੀਕੀ ਜਾਂਦਾ ਸੀ ਵੀ ਮਾਪੇ ਬਾਹਰ ਆਉਣਗੇ ਤਾਂ ਮੈਂ ਕਾਰ ਦੇ ਵਿੱਚ ਬਿਠਾ ਕੇ ਘਰ ਦੇ ਵਿੱਚ ਲੈ ਕੇ ਜਾਣਾ, ਵੀ ਭਾਈ ਤੁਹਾਡੇ ਪੁੱਤ ਨੇ ਕਿੰਨਾ ਵਧੀਆ ਕੰਮ ਕੀਤਾ, ਆਪਣਾ ਘਰ ਆਪਾਂ ਲੈ ਲਿਆ। ਜਦੋਂ ਅਸੀਂ ਇੰਨਾ ਕੁਝ ਕਰਦੇ ਹਾਂ, ਟਿਕਟ ਵੀ ਭੇਜਤੀ, ਵੀਜ਼ਾ ਵੀ ਲੱਗ ਗਿਆ, ਸਭ ਕੁਝ ਹੋ ਗਿਆ, ਤੇ ਫਿਰ ਆਪਾਂ ਇਹ ਵੀ ਗੱਲ ਸਮਝ ਗਏ ਕਿ ਸਾਡੇ ਮਾਂ-ਬਾਪ ਇਸ ਤਰੀਕੇ ਦੇ ਨਾਲ ਵਿਚਰਨ ਦੇ ਆਦੀ ਨਹੀਂ, ਉਹਨਾਂ ਨੂੰ ਇਸ ਤਰੀਕੇ ਨਾਲ ਵਿਚਰਨਾ ਨਹੀਂ ਆਉਂਦਾ। ਜਦੋਂ ਅਸੀਂ ਵੀ ਪਹਿਲੀ ਵਾਰ ਕਿਸੇ ਥਾਂ ਤੇ ਜਾਂਦੇ ਹਾਂ, ਸਾਡੇ ਲਈ ਵੀ ਸਾਰੀਆਂ ਗੱਲਾਂ ਨਵੀਆਂ ਹੁੰਦੀਆਂ। ਉਹਨਾਂ ਬਜ਼ੁਰਗਾਂ ਨੂੰ ਕੀ ਪਤਾ ਵੀ ਭਾਈ ਕਿਹੜੀ ਗੱਲ ਦਾ ਉੱਤਰ ਕਿਵੇਂ ਦੇਣਾ, ਉਹ ਘਬਰਾ ਜਾਂਦੇ ਆ, ਉਹ ਨਰਵਸ ਹੋ ਜਾਂਦੇ ਆ। ਸੋ ਇਸ ਕਰਕੇ ਤੁਸੀਂ ਇੱਕ ਜਣਾ ਆਪ ਉਹਨਾਂ ਨੂੰ ਲੈਣ ਆਇਆ ਕਰੋ, ਜਾਂ ਜਿਹੜਾ ਵੀ ਜ਼ਿੰਮੇਵਾਰ ਕੋਈ ਧੀ ਭੈਣ ਹੋਵੇ, ਸਤਿਕਾਰਯੋਗ ਕੋਈ ਪਰਿਵਾਰ ਦਾ ਮੈਂਬਰ, ਕੋਈ ਦੋਸਤ ਮਿੱਤਰ ਆ ਰਿਹਾ ਪੰਜਾਬ ਦੇ ਵਿੱਚ, ਉਹ ਜਿਹੜਾ ਬਹੁਤ ਭਰੋਸੇਯੋਗ ਆ, ਉਹਦੀ ਡਿਊਟੀ ਲਾਈ ਜਾਵੇ ਕਿ ਭਾਈ ਮੇਰੇ ਮਾਪਿਆਂ ਨੂੰ ਨਾਲ ਲੈ ਆਈਂ, ਆਹ ਟਿਕਟ ਵੀ ਮੈਂ ਤੈਨੂੰ ਭੇਜ ਦਿੰਦਾ, ਬਸ ਮਾਪੇ ਇੱਥੇ ਆ ਜਾਣਗੇ, ਜਾਂ ਗੱਡੀ ਭੇਜ ਦਿੰਦਾ, ਉਹਨਾਂ ਨੂੰ ਨਾਲ ਲੈ ਕੇ ਆਈਂ। ਪਰ ਜੇ ਆਪਾਂ ਮਾਪਿਆਂ ਦੇ ਲਈ ਕੁਝ ਇਦਾਂ ਸੋਚਦੇ ਨਹੀਂ, ਤਾਂ ਸੱਚੀ ਮੁੱਚੀ ਉਹਨਾਂ ਨੂੰ ਅਸੀਂ ਬਹੁਤ ਵਾਰ ਵੇਖਿਆ ਇਮੀਗ੍ਰੇਸ਼ਨ ਤੇ ਖੱਜਲ ਹੁੰਦਿਆਂ, ਬਹੁਤ ਵਾਰ ਵੇਖਿਆ ਹਵਾਈ ਅੱਡੇ ਦੇ ਉੱਤੇ ਖੱਜਲ ਹੁੰਦਿਆਂ। ਮੈਂ ਤੁਹਾਨੂੰ ਨਿੱਕੀ ਜਿਹੀ ਹੁਣ ਵਾਲੀ ਬੇਬੇ ਦੀ ਉਦਾਹਰਨ ਦਿੰਦਾ। ਜਦੋਂ ਉੱਥੇ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਕੋਲੇ ਜਾ ਕੇ ਆਪਾਂ ਸਟੈਂਪ ਲਵਾਉਂਦੇ ਆ, ਉਹ ਤੁਹਾਨੂੰ ਪੁੱਛਦੇ ਆ, ਅੰਮ੍ਰਿਤਸਰ ਦੇ ਏਅਰਪੋਰਟ ਤੋਂ ਜਦੋਂ ਅਸੀਂ ਚੜ੍ਹੇ ਆ, ਤੇ ਉਦੋਂ ਮਾਤਾ ਜੀ ਇਮੀਗ੍ਰੇਸ਼ਨ ਕਰਵਾਏ ਬਿਨਾਂ ਹੀ ਸਿਕਿਉਰਿਟੀ ਚੈਕਿੰਗ ਵਾਲੇ ਪਾਸੇ ਆ ਗਏ। ਉਹਨਾਂ ਨੇ ਵਾਪਸ ਭੇਜੇ। ਉਹ ਮੈਨੂੰ ਕਹਿੰਦੇ ਵੀ ਪੁੱਤ ਹੁਣ ਮੇਰੇ ਨਾਲ ਕੀ ਗੱਲ ਕਰਨਗੇ? ਮੈਂ ਕਿਹਾ ਮਾਤਾ ਜੀ, ਜੋ ਤੁਹਾਨੂੰ ਬੁਲਾਇਆ ਤੁਹਾਡੇ ਪੁੱਤ ਨੇ, ਤੁਹਾਡੀ ਧੀ ਨੇ, ਤੁਸੀਂ ਸਹੀ ਤਰੀਕੇ ਨਾਲ ਉੱਤਰ ਦੇਣਾ, ਘਬਰਾਉਣ ਵਾਲੀ ਗੱਲ ਨਹੀਂ। ਫਿਰ ਜਦੋਂ ਉੱਥੇ ਟਰੇ ਦੇ ਵਿੱਚ ਆਪਾਂ ਆਪਦੀ ਬੈਲਟ, ਆਪਣਾ ਮੋਬਾਈਲ, ਆਪਣਾ ਚਾਰਜਰ, ਆਪਣੇ ਹੈੱਡਫੋਨ ਜਾਂ ਇਲੈਕਟ੍ਰੋਨਿਕਸ ਦਾ ਕੋਈ ਵੀ ਸਮਾਨ ਰੱਖਦੇ ਆ, ਮਾਤਾ ਕਹਿੰਦੇ ਵੀ ਮੈਂ ਨਹੀਂ ਸਮਾਨ ਰੱਖਣਾ ਇੱਥੇ, ਇਹ ਤਾਂ ਭਾਈ ਮੇਰਾ ਸਮਾਨ ਪਤਾ ਨਹੀਂ ਮੈਨੂੰ ਵਾਪਸ ਮੋੜਨਗੇ ਕਿ ਨਹੀਂ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ, ਮਾਤਾ ਜੀ ਬਸ ਇੱਥੋਂ ਬੈਲਟ ਦੇ ਰਾਹੀਂ ਸਮਾਨ ਚਲਾ ਜਾਣਾ, ਉਸ ਥਾਂ ਤੋਂ ਜਾ ਕੇ ਤੁਸੀਂ ਫਿਰ ਚੱਕ ਲੈਣਾ। ਚਲੋ ਮਾਤਾ ਜੀ ਨੂੰ ਸਮਾਨ ਤਾਂ ਮਿਲ ਹੀ ਜਾਣਾ ਸੀ, ਉੱਥੇ ਕਿਹੜਾ ਕੋਈ ਰੱਖਦਾ। ਪਰ ਮਤਲਬ ਇਹ ਜੀ ਕਿ ਮਾਤਾ ਜੀ ਦੀ ਪਰੇਸ਼ਾਨੀ ਦੀ ਹੱਦ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਭਾਈ ਮੈਂ ਕਿਹੜੇ ਪਾਸੇ ਨੂੰ ਜਾਣਾ। ਤੇ ਮੈਨੂੰ ਉਹ ਆਪਣੀ ਦਾਦੀ ਵਰਗੇ, ਮੈਨੂੰ ਉਹ ਆਪਣੀ ਨਾਨੀ ਵਰਗੇ ਲੱਗੇ ਆ। ਤੁਹਾਡੀ ਮਾਂ ਦੇ ਨਾਲ ਧੱਕਾ ਨਾ ਹੋਵੇ, ਤੁਹਾਡੇ ਪਿਤਾ ਜੀ ਦੇ ਨਾਲ ਧੱਕਾ ਨਾ ਹੋਵੇ, ਉਹਨਾਂ ਦੇ ਨਾਲ ਕਦੇ ਵੀ ਇਸ ਤਰੀਕੇ ਦੀ ਖੱਜਲਤਾ ਵਾਲੀ ਗੱਲ ਨਾ ਹੋਵੇ, ਇਹਦੀ ਮੈਂ ਕਾਮਨਾ ਕਰਦਾ। ਪਰ ਜਦੋਂ ਤੁਸੀਂ ਇੰਨਾ ਕੁਝ ਕਰ ਰਹੇ, 1.5 ਲੱਖ ਦੀ ਟਿਕਟ ਵੀ ਭੇਜਤੀ, 2.5 ਲੱਖ ਦੀ ਵੀ ਟਿਕਟ ਭੇਜਤੀ ਹੋਵੇ, ਪਰ ਜਦੋਂ ਉਹਨਾਂ ਨੂੰ ਜਾਣਕਾਰੀ ਹੀ ਨਹੀਂ ਵੀ ਭਾਈ ਕੀ ਕੀ ਹੋਣਾ, ਤੇ ਫਿਰ ਇਸ ਕਰਕੇ ਜ਼ਿੰਮੇਵਾਰੀ ਤੁਹਾਡੀ ਆ, ਤੁਸੀਂ ਉਹਨਾਂ ਨੂੰ ਖੱਜਲ ਨਾ ਹੋਣ ਦਿਓ। ਹਾਲਾਂਕਿ ਵੀਲ ਚੇਅਰ ਵੀ ਇੱਕ ਬਦਲ ਹੈਗਾ, ਆਪਾਂ ਜਿੱਥੇ ਇੰਨੇ ਪੈਸੇ ਲਾਏ ਆ, ਕੋਈ $100 ਦੀ ਵੀਲ ਚੇਅਰ ਮਿਲ ਜਾਂਦੀ ਹੋਣੀ ਆ, ਉਹ ਵੀਲ ਚੇਅਰ ਵਿੱਚ ਉਹਦੇ ਆਪਾਂ ਜੇਕਰ ਅਪਲਾਈ ਕਰ ਦਈਏ, ਉਹ ਵੀ ਇੱਕ ਸਹਿਯੋਗ ਵਾਲੀ ਗੱਲ ਆ। ਪਰ ਜੇਕਰ ਆਪਾਂ ਉਹ ਵੀ ਨਹੀਂ ਕਰਦੇ, ਤੇ ਫਿਰ ਭਾਈ ਆਪਣੇ ਮਾਪਿਆਂ ਨੂੰ ਨਾ ਬੁਲਾਓ ਜੇਕਰ ਉਹ ਪੜ੍ਹੇ ਲਿਖੇ ਨਹੀਂ। ਫਿਰ ਤੁਸੀਂ ਸਾਲ ਹੋਰ ਠਹਿਰ ਜਾਓ, ਜਦੋਂ ਤੁਸੀਂ ਆਪ ਆਏ ਉਦੋਂ ਫਿਰ ਲੈ ਜਾਓ। ਆਪਾਂ ਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਖਿਆਲ ਕਰਨਾ ਪਊਗਾ, ਕਿਉਂਕਿ ਇਹਦੇ ਨਾਲ ਬਜ਼ੁਰਗਾਂ ਦੀ ਪਰੇਸ਼ਾਨੀ ਵਿੱਚ ਵਾਧਾ ਹੁੰਦਾ, ਜਿਹੜਾ ਕਿ ਮੈਂ ਆਪਦੇ ਅੱਖੀਂ ਦੇਖਿਆ। ਮੇਰੀ ਫੇਰ ਬੇਨਤੀ ਪੰਜਾਬੀਆਂ ਨੂੰ, ਤੁਸੀਂ ਬਹੁਤ ਚੰਗੇ ਹੋ, ਬੜੇ ਸਤਿਕਾਰਯੋਗ ਹੋ। ਇੱਕ ਤਾਂ ਜੁਗਾੜ ਲਾ ਕੇ ਵਿਦੇਸ਼ਾਂ ਵੱਲ ਜਾਣ ਦੀ ਕੋਸ਼ਿਸ਼ ਨਾ ਕਰੋ, ਤੇ ਦੂਜਾ ਆਪਦੇ ਬਜ਼ੁਰਗਾਂ ਨੂੰ ਖੱਜਲ ਨਾ ਹੋਣ ਦਿਓ।
ਤੇ ਤੀਜਾ, ਜਦੋਂ ਤੁਸੀਂ ਪੰਜਾਬ ਦੇ ਵਿੱਚ ਆਉਂਦੇ ਹੋ, ਤੁਸੀਂ ਤਾਂ ਚਲੋ ਕੰਮ ਚੰਗਾ ਕਰਦੇ ਹੀ ਹੋ ਬਹੁ ਗਿਣਤੀ, ਤੇ ਜਿਹੜੇ ਸਾਡੇ ਭੈਣਾਂ ਵੀਰ ਇਸ ਵੇਲੇ ਪੰਜਾਬ ਦੇ ਵਿੱਚ ਵਸਦੇ ਆ, ਉਹ ਵੀ ਇਹ ਨਾ ਸੋਚਣ ਵੀ ਮੇਰੇ ਲਈ ਆਈਫੋਨ ਲੈ ਕੇ ਆਏ ਕਿ ਨਹੀਂ, ਪਤਾ ਨਹੀਂ ਇਹਦਾ ਕਿੰਨਾ ਕੁ ਸੂਤ ਲੱਗਿਆ, ਬਾਹਰ ਜਾ ਕੇ ਪਤਾ ਨਹੀਂ ਇਹਨੇ ਕੀ ਕਮਾ ਲਿਆ। ਹੁਣ ਘਰ ਘਰ ਦੇ ਵਿੱਚੋਂ ਬੱਚਾ ਵਿਦੇਸ਼ ਦੇ ਵਿੱਚ ਗਿਆ ਤੇ ਮੇਰਾ ਖਿਆਲ ਆ ਵੀ ਹੁਣ ਤੱਕ ਇਹ ਭੁਲੇਖੇ ਨਿਕਲ ਜਾਣੇ ਚਾਹੀਦੇ ਸੀ ਵੀ ਭਾਈ ਉੱਥੇ ਕੋਈ ਕੰਮ ਇੰਨਾ ਸੌਖਾ ਨਹੀਂ। ਪਹਿਲੀ ਗੱਲ ਕੰਮ ਮਿਲਦਾ ਨਹੀਂ, ਤੇ ਜੇ ਮਿਲਦਾ ਤਾਂ ਆਪਦੀ ਆਈ ਚਲਾਈ ਬੜੀ ਮੁਸ਼ਕਲ ਨਾਲ ਚੱਲਦੀ ਆ। ਇਹ ਉਹ ਦੌਰ ਨਹੀਂ ਵੀ ਅੱਜ ਕੋਈ ਗਿਆ ਤੇ 4 ਸਾਲਾਂ ਬਾਅਦ ਇੱਕ ਘਰ ਆਪਦਾ ਬਾਹਰਲੇ ਮੁਲਕ ਦੇ ਵਿੱਚ ਵੀ ਲੈ ਲੂਗਾ ਤੇ ਇੱਕ ਕੋਠੀ 3 ਮੰਜ਼ਲਾ ਪੰਜਾਬ ਦੇ ਵਿੱਚ ਵੀ ਬਣਾ ਲੂ। ਇਹ ਦੌਰ ਖਤਮ ਹੋ ਗਿਆ। ਇੱਕ ਵੇਲੇ ਸੀ ਇਹ ਸਾਰਾ ਕੁਝ, ਹੁਣ ਉਹ ਦੌਰ ਖਤਮ ਹੋ ਗਿਆ। ਸੋ ਭਾਈ ਤੁਹਾਡੀ ਕਿਰਤ ਕਮਾਈ ਜ਼ਿੰਦਾਬਾਦ ਰਵੇ। ਤੁਸੀਂ ਏਜੰਟਾਂ ਦੇ ਟੇਟੇ ਨਾ ਚੜੋ, ਤੁਸੀਂ ਆਪਦੇ ਬਜ਼ੁਰਗਾਂ ਨੂੰ ਸਮਝੋ ਤੇ ਸਤਿਕਾਰ ਦਿਓ ਤੇ ਖੱਜਲ ਹੋਣ ਤੋਂ ਬਚਾਓ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਬਹੁਤ ਮਿਹਰਬਾਨੀ।